ਅੰਮ੍ਰਿਤਸਰ ਖਜ਼ਾਨਾ ਗੇਟ ਤੋਂ ਝਬਾਲ ਰੋਡ ਨੂੰ ਜਾਣ ਵਾਲੀ ਸੜਕ ਤੇ ਪਏ ਟੋਏ ਉਥੋਂ ਲੰਘਣ ਵਾਲੇ ਲੋਕ ਪਰੇਸ਼ਾਨ ਹੋ ਰਹੇ ਹਨ। ਜ਼ਿਕਰਯੋਗ ਹੈ ਕਿ ਖਜ਼ਾਨਾ ਗੇਟ ਤੋਂ ਝਬਾਲ ਰੋਡ ਨੂੰ ਜਾਣ ਵਾਲੀ ਸੜਕ ਤੇ ਭਾਰੀ ਟ੍ਰੈਫਿਕ ਹੁੰਦਾ ਹੈ, ਪਰ ਝਬਾਲ ਰੋਡ ਬੱਕਰ ਮੰਡੀ ਦੇ ਨੇੜੇ ਸੜਕ ਟੁੱਟੀ ਹੋਣ ਕਾਰਨ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉੱਥੇ ਹੀ ਈ ਰਿਕਸ਼ਾ ਵੀ ਪਲਟ ਰਹੇ ਹਨ, ਜਿਸ ਨਾਲ ਲੋਕਾਂ ਨੂੰ ਸੱਟਾਂ ਲੱਗ ਰਹੀਆਂ ਨੇ। ਗੱਲਬਾਤ ਕਰਦਿਆਂ ਹੋਇਆਂ ਲੋਕਾਂ ਨੇ ਆਖਿਆ ਕਿ ਇੱਕ ਪਾਸੇ ਮੌਜੂਦਾ ਵਿਧਾਇਕ ਦਾ ਘਰ ਹੈ ਅਤੇ ਦੂਜੇ ਪਾਸੇ ਸਾਬਕਾ ਵਿਧਾਇਕ ਦਾ। ਦੋਨੋਂ ਹੀ ਇੱਥੋਂ ਕਈ ਵਾਰ ਲੰਘਦੇ ਹਨ, ਪਰ ਕਿਸੇ ਦਾ ਵੀ ਇਸ ਸੜਕ ਵੱਲ ਧਿਆਨ ਨਹੀਂ ਹੈ। ਪ੍ਰਸ਼ਾਸਨ ਨੂੰ ਜਲਦ ਤੋਂ ਜਲਦ ਇਸ ਸੜਕ ਦੀ ਮੁਰੰਮਤ ਕਰਵਾਉਣੀ ਚਾਹੀਦੀ ਹੈ, ਤਾਂ ਜੋ ਇੱਥੋਂ ਲੰਘਣ ਵਾਲੇ ਲੋਕਾਂ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਤਾਂ ਸਾਡਾ ਇਹ ਬੱਕਰ ਮੰਡੀ ਮੋੜ ਹੈਗਾ ਵਾ ਤੇ ਇੱਥੇ ਬਲਾਰੀਆ ਸਾਹਿਬ ਵੀ ਐਂ ਦੀ ਲੰਘ ਕੇ ਜਾਂਦੇ ਨੇ, ਉਹਨਾਂ ਦਾ ਘਰ ਇਹੋ ਰਸਤਾ ਉਹਨਾਂ ਦੇ ਘਰ ਨੂੰ, ਤੇ ਸਾਡੇ ਅਜੇ ਗੁਪਤਾ ਸਾਹਿਬ ਦਾ ਵੀ, ਅਜੇ ਗੁਪਤਾ ਸਾਹਿਬ ਦਾ ਹਲਕਾ ਵਾ ਤੇ ਬਲਾਰੀਆ ਸਾਹਿਬ ਦੇ ਘਰ ਨੂੰ ਜਾਂਦਾ ਰਸਤਾ। ਤੇ ਇਹ ਰਸਤਾ ਇਹੋ ਜਿਹਾ ਕਿ ਆ ਬੈਟਰੀ ਵਾਲਾ, ਬੈਟਰੀ ਵਾਲੇ ਵਿਚਾਰੇ ਉਹ ਉਹ ਵੀ ਇੱਥੇ ਡਿੱਗ ਪੈਂਦੇ ਆ। ਇਹ ਜਾਂਦੀ ਆ ਜੀ ਇੱਥੋਂ ਖਜ਼ਾਨਾ ਗੇਟ ਤੋਂ ਝਬਾਲ ਰੋਡ ਨੂੰ। ਟ੍ਰੈਫਿਕ ਟ੍ਰੈਫਿਕ ਆ, ਇੰਨਾ ਟ੍ਰੈਫਿਕ ਆ ਕਿ ਲੰਘਿਆ ਨਹੀਂ ਜਾਂਦਾ, ਮਗਰ ਲੋਕ ਵਿਚਾਰੇ ਡਿੱਗ ਡਿੱਗ ਕੇ ਲੰਘਦੇ ਆਏ ਖੱਡੇ ਤੋਂ। ਇਹ ਇਹਦਾ ਸੁਧਾਰ ਹੋਣਾ ਚਾਹੀਦਾ ਵਾ। ਨਾ ਸਾਡੇ ਐਮਐਲਏ ਸਾਹਿਬ ਨੂੰ ਪਤਾ ਵਾ। ਹੁਣ ਆਹ ਦੁਸ਼ਹਿਰੇ ਤੇ ਇੰਨੇ ਪੈਸੇ ਖਰਚੇ ਗਏ ਆ, ਆਹ ਦੇਖੋ ਦੁਸ਼ਹਿਰੇ ਦੀ ਗਰਾਊਂਡ ਸਾਫ਼ ਕਰ ਦਿੱਤੀ ਆ, ਇਹ ਖੱਡੇ ਦਾ ਨਹੀਂ ਪਤਾ ਕਿ ਇਹ ਖੱਡਾ ਵੀ ਪੂਰਨਾ ਕਿ ਨਹੀਂ ਪੂਰਨਾ।
ਸਮੱਸਿਆ ਹੈ ਕਿ ਇੱਥੇ ਜਦੋਂ ਮੀਂਹ ਪੈ ਜਾਏ ਤਾਂ ਨਿਕਲਣਾ ਮੁਸ਼ਕਲ ਜੇ। ਇੱਥੇ ਬੋਈ ਪੂਰੀ ਇੰਡੀਆ ਹੀ ਜਿੱਤ ਜਾਂਦੀ ਝਬਾਲ ਰੋਡ ਤੇ। ਇੱਥੇ ਕੋਈ ਹੈ ਹੀ ਨਹੀਂ, ਹਿਸਾਬ ਕਿਤਾਬ ਵੀ ਨਹੀਂ ਹੈਗਾ। ਮੁਸ਼ਕਲ ਇਹ ਹੈਗਾ, ਜਦੋਂ ਬਾਰਿਸ਼ ਹੋ ਜੇ ਤੇ ਟੈਂਪੂ ਉਲਟ ਦੀਆਂ ਬੈਟਰੀਆਂ ਉਲਟ ਜਾਂਦੀਆਂ, ਹਰ ਚੀਜ਼ ਉਲਟ ਜਾਂਦੀ ਹੈ। ਮੰਗ ਇਹੋ ਹੀ ਕਿ ਆਪਾਂ ਕੀ ਉਹਦੇ ਕੋਲ ਪੈਸਾ ਲੈਣਾ, ਆਪਾਂ ਕਹਿੰਦੇ ਸੜਕਾਂ ਸਹੀ ਕਰਾਓ।
ਇਹ ਜੀ ਝਬਾਲ ਰੋਡ ਤੇ ਸੜਕ ਆ। ਸੜਕ ਦੇ ਬਹੁਤੇ ਮਾੜੇ ਹਾਲਾਤ ਆ। ਇੱਥੇ ਪਤਾ ਨਹੀਂ ਕਿੰਨੀਆਂ ਕੁ ਗੱਡੀਆਂ ਪਲਟਦੀਆਂ, ਕਿੰਨੇ ਕੁ ਐਕਸੀਡੈਂਟ ਹੁੰਦੇ ਆ। ਖਜ਼ਾਨੇ ਵਾਲੇ ਗੇਟ ਤੋਂ ਉਹ ਫਾਟਕ ਤੱਕ ਨਾ ਝਬਾਲ ਰੋਡ ਪੈ ਜਾਂਦਾ, ਨੁਕਸਾਨ ਵੀ ਹੁੰਦੇ ਆ। ਇੱਥੇ ਕੋਈ ਸੁਣਵਾਈ ਨਹੀਂ ਹੁੰਦੀ। ਇਹ ਸਭ ਬੜੇ ਚਿਰ ਦੇ ਖਰਾਬ ਆ, ਬਣਦੀ ਨਹੀਂ ਪਈ ਜੀ। ਇਹ ਬਣਨੀ ਚਾਹੀਦੀ ਆ ਜੀ।
ਗੇਟ ਖਜ਼ਾਨਾ ਤੋਂ ਝਬਾਲ ਰੋਡ ਨੂੰ ਜਾਣ ਵਾਲੀ ਸੜਕ ਥਾਂ ਥਾਂ ਤੋਂ ਟੁੱਟੀ ਹੋਈ ਹੈ। ਇੱਥੇ ਜਿਹੜੇ ਇੱਥੋਂ ਲੋਕ ਲੰਘਦੇ ਹਨ, ਉਹਨਾਂ ਨੂੰ ਕਾਫੀ ਪਰੇਸ਼ਾਨੀਆਂ, ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਅਤੇ ਜਿਹੜੇ ਈ ਰਿਕਸ਼ੇ ਹਨ, ਉਹ ਇੱਥੇ ਪਲਟ ਰਹੇ ਹਨ। ਗੱਲਬਾਤ ਕਰਦੇ ਹੋਏ ਲੋਕਾਂ ਨੇ ਆਖਿਆ ਕਿ ਪਹਿਲ ਦੇ ਆਧਾਰ ਤੇ ਇਸ ਸੜਕ ਨੂੰ ਬਣਾਇਆ ਜਾਣਾ ਚਾਹੀਦਾ। ਉਹਨਾਂ ਨੇ ਆਖਿਆ ਕਿ ਇੱਥੋਂ ਮੌਜੂਦਾ ਐਮਐਲਏ ਅਤੇ ਸਾਬਕਾ ਐਮਐਲਏ ਕਈ ਵਾਰੀ ਲੰਘਦੇ ਹਨ, ਉਹਨਾਂ ਦਾ ਇਸ ਸੜਕ ਵੱਲ ਧਿਆਨ ਨਹੀਂ ਹੈ। ਉਹਨਾਂ ਨੇ ਆਖਿਆ ਕਿ ਜਦੋਂ ਵੋਟਾਂ ਆਉਂਦੀਆਂ ਹਨ ਤਾਂ ਵੋਟਾਂ ਵੇਲੇ ਤੇ ਇਹ ਲੋਕ ਵੋਟਾਂ ਲੈਣ ਵਾਸਤੇ ਆ ਜਾਂਦੇ ਹਨ, ਪਰ ਜਿਹੜੀਆਂ ਲੋਕਾਂ ਨੂੰ ਸੁਵਿਧਾਵਾਂ ਦੇਣੀਆਂ ਹੁੰਦੀਆਂ, ਉਹ ਨਹੀਂ ਦੇ ਰਹੇ। ਲੋਕਾਂ ਦੀ ਇੱਕੋ ਹੀ ਮੰਗ ਹੈ ਕਿ ਪਹਿਲ ਦੇ ਆਧਾਰ ਤੇ ਸੜਕ ਬਣਾਈ ਜਾਵੇ। Amritsar Fastway khabarnama ਲਈ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।